ਦੋਸਤੋ, ਜਦੋਂ ਕਲਾਕਾਰਾਂ ਤੋਂ ਦੁਖੀ ਹੋ ਕੇ ਗੀਤਕਾਰ ਫਿਰ ਆਪ ਗਾਉਣ ਲੱਗ ਜੇ, ਆ ਸੁਣੋ ਫਿਰ।
ਜੀ ਸਦਕੇ ਤੂੰ ਜਾ ਪਰਦੇਸਾਂ ਨੂੰ, ਪਰ ਭੁੱਲ ਨਾ ਜਾਵੀਂ ਦਰੀਆਂ ਖੇਸਾਂ ਨੂੰ। ਤੂੰ ਬਾਹਲਾ ਹੀ ਸੋਹਣਾ ਲੱਗਦਾ ਜਦ ਪੱਗ ਬੰਨ੍ਹਦਾ ਨਾਭੀ ਵੇ। ਮੈਂ ਪੁੱਤਰਾ ਤੇਰੀ ਮਾਂ ਬੋਲਦੀ ਪੰਜਾਬੀ ਵੇ। ਮੈਂ ਪੁੱਤਰਾ ਤੇਰੀ ਮਾਂ ਬੋਲਦੀ ਹਾਂ ਪੰਜਾਬੀ ਵੇ। ਗੁਰੂਆਂ ਕਰਕੇ ਧਰਤੀ ਉੱਤੇ ਆਈ ਆਂ, ਮੈਨੂੰ ਉਹਨਾਂ ਦਿੱਤੀ ਮਿਲੀ ਵਡਿਆਈ ਆ। ਬਾਬੇ ਨਾਨਕ ਦੀ ਬਾਣੀ ਦੀ ਛੇੜਾ ਧੁਨ ਰਬਾਬੀ ਵੇ। ਮੈਂ ਪੁੱਤਰਾ ਤੇਰੀ ਮਾਂ ਬੋਲਦੀ ਪੰਜਾਬੀ ਵੇ। ਮੈਂ ਪੁੱਤਰਾ ਤੇਰੀ ਮਾਂ ਬੋਲਦੀ ਹਾਂ ਪੰਜਾਬੀ ਵੇ। ਜੰਮਣ ਵੇਲੇ ਤੈਨੂੰ ਦਿੱਤੀਆਂ ਲੋਰੀਆਂ, ਵਿਆਹ ਵੇਲੇ ਤੇਰੇ ਗਾਈਆਂ ਘੋੜੀਆਂ। ਖੁੱਲ੍ਹਾ ਤੈਨੂੰ ਲਾਡ ਲਡਾਇਆ, ਦਿੱਤੀ ਖੂਬ ਆਜ਼ਾਦੀ ਵੇ। ਮੈਂ ਪੁੱਤਰਾ ਤੇਰੀ ਮਾਂ ਬੋਲਦੀ ਪੰਜਾਬੀ ਵੇ। ਮੈਂ ਪੁੱਤਰਾ ਤੇਰੀ ਮਾਂ ਬੋਲਦੀ ਹਾਂ ਪੰਜਾਬੀ ਵੇ। ਤੂੰ ਇੰਜ ਵਿਸਾਰ ਨਾ ਹਾੜਾ ਮੈਨੂੰ, ਮੈਂ ਕੋਈ ਥੋੜ ਰਹਿਣ ਦਿਊ ਨਾ ਤੈਨੂੰ। ਤੇਰੇ ਨਾਨਕੇ ਦਾਦਕੇ ਪਾਲੇ ਆਪਣੀ ਠਾਠ ਨਵਾਬੀ ਵੇ। ਮੈਂ ਪੁੱਤਰਾ ਤੇਰੀ ਮਾਂ ਬੋਲਦੀ ਪੰਜਾਬੀ ਵੇ। ਮੈਂ ਪੁੱਤਰਾ ਤੇਰੀ ਮਾਂ ਬੋਲਦੀ ਹਾਂ ਪੰਜਾਬੀ ਵੇ। ਤੇਰੇ ਬਾਝੋਂ ਮੇਰਾ, ਮੇਰੇ ਬਾਝੋਂ ਤੇਰਾ ਹੋਣਾ ਨਹੀਂ ਗੁਜ਼ਾਰਾ। ਜੇ ਤੂੰ ਘੁੰਮ ਲਈਂ ਮੁਲਕ ਵੇ ਸਾਰਾ, ਬਲਜੀਤ ਸਿੰਘ ਧਾਲੀਵਾਲਾ, ਭਾਵੇਂ ਤੂੰ ਕਿੰਨਾ ਹਿਸਾਬੀ ਵੇ। ਮੈਂ ਪੁੱਤਰਾ ਤੇਰੀ ਮਾਂ ਬੋਲਦੀ ਪੰਜਾਬੀ ਵੇ। ਮੈਂ ਪੁੱਤਰਾ ਤੇਰੀ ਮਾਂ ਬੋਲਦੀ ਹਾਂ ਪੰਜਾਬੀ ਵੇ।